ਵੀ ਭਾਜੀ, ਅੱਜ ਆਪਾਂ ਬਾਪੂ ਦੇਵ ਥਰੀਕੇ ਦੀਆਂ ਕੁਝ ਯਾਦਾਂ ਸਾਂਝੀਆਂ ਕਰਦੇ ਹੋ।
ਅੱਛਾ ਜੀ।
ਹਾਂਜੀ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਜਿੰਨੀ ਅੱਜ ਸੰਗਤ ਇਕੱਠੀ ਹੋਈ ਆ, ਅ, ਨਗਰ ਪੰਚਾਇਤ ਵੀ ਤੇ ਸਾਡੇ ਗੀਤਕਾਰ ਤੇ ਸਾਡੇ ਕਲਾਕਾਰ ਅੱਜ ਪਿਆਰ ਨਾਲ ਪਹੁੰਚੇ ਆ ਸਾਰੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਉਸਤਾਦ ਲੋਕ ਦੇਵ ਥਰੀਕੇ ਵਾਲਾ, ਉਹਨਾਂ ਦੀ ਅੱਜ ਸ਼ਤਾਬਦੀ ਆ ਬਾਈ ਜੀ। ਬਾਕੀ ਸਾਰੇ ਨਮ- ਨਮਸਕਾਰ ਕਰਨ ਆਏ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਆ। ਸਾਰਿਆਂ ਦੀ ਹਾਜ਼ਰੀ ਲੱਗੀ ਹੈ ਅੱਜ ਬਾਈ ਜੀ। ਬਾਕੀ ਸਾਡੇ ਜਿੰਨੇ ਸਾਡੇ ਸੀਨੀਅਰ ਗੀਤਕਾਰ ਸਹਿਬਾਨ, ਸਾਡੇ ਕਲਾਕਾਰ ਵੀ ਨੇ ਵਿੱਚ, ਗੀਤਕਾਰ ਤੇ ਕਲਾਕਾਰ ਨੇ, ਬਾਕੀ ਸਾਰੇ ਇਕੱਠੇ ਹੋ ਕੇ ਅੱਜ ਮੈਂ ਸਾਰਿਆਂ ਨੂੰ ਉਮੀਦ ਕਰੂੰਗਾ ਵੀ ਆਉਂਦੇ ਸਾਲ ਵੀ ਇਸੇ ਤਰ੍ਹਾਂ ਆਉਂਦੇ ਰਹਿਣ ਸਾਰੇ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ, thank you.
ਸੈਂਕੜੇ ਗੀਤਕਾਰ ਇੱਥੇ ਜੰਮੇ ਨੇ ਪਹਿਲਾਂ, ਹੋਰ ਵੀ ਜੰਮਦੇ ਰਹਿੰਦੇ ਨੇ।
ਇੱਥੇ ਰੱਖਿਓ ਜੀ ਮੌਕਾ।
ਸੈਂਕੜੇ ਗੀਤਕਾਰ ਇੱਥੇ ਜੰਮੇ ਨੇ ਪਹਿਲਾਂ, ਹੋਰ ਵੀ ਜੰਮਦੇ ਰਹਿੰਦੇ ਨੇ, ਪਰ ਬਾਈ ਦੇਵ ਵਰਗਾ ਕੋਈ ਗੀਤਕਾਰ ਨਹੀਂ ਹੋਣਾ। ਤਲਵੰਡੀ ਇਹ ਗੱਲ ਲੋਕੀ ਕਹਿੰਦੇ ਨੇ, ਤਲਵੰਡੀ ਇਹ ਗੱਲ ਲੋਕੀ ਕਹਿੰਦੇ ਨੇ। ਦੇਵ ਥਰੀਕਿਆਂ ਵਾਲੇ ਨੇ ਜੋ ਗੀਤਾਂ ਦੇ ਵਿੱਚ ਨਾਂ ਕਮਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਮਾਪਿਆਂ ਰੱਖਿਆ ਨਾਂ ਸੀ ਹਰਦੇਵ, ਹਰਦੇਵ ਤੋਂ ਬਣਿਆ ਫਿਰ ਦਲਗੀਰ। ਬਾਲਾਂ ਲਈ ਵੀ ਬੜਾ ਕੁਝ ਲਿਖਿਆ, ਕਹਾਣੀਆਂ ਵਿੱਚ ਵੀ ਪਾਇਆ ਸੀਰ। ਦਲਗੀਰ ਤੋਂ ਬਣ ਕੇ ਦੇਵ ਥਰੀਕੇ ਗੀਤਾਂ ਦੇ ਵਿੱਚ ਹੜ੍ਹ ਵਗਾਇਆ, ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ। ਥਰੀਕੇ ਦੀ ਕਲਮ ਨੇ ਕਰੀਆਂ ਕਈ ਘਰਾਂ ਵਿੱਚ ਖੂਬ ਰੁਸ਼ਨਾਈਆਂ। ਮਾਣਕ ਵਰਗੇ ਕਲਾਕਾਰਾਂ ਨੂੰ ਇਹਨਾਂ ਬਖਸ਼ੀਆਂ ਸੀ ਬਾਦਸ਼ਾਹੀਆਂ। ਛਿੰਦੇ ਤੋਂ ਜਿਉਣਾ ਮੌੜ ਗਵਾ ਕੇ ਉਹਨੂੰ ਫਰਸ਼ ਵਰਸ਼ ਪਹੁੰਚਾਇਆ, ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਉਹਦੀ ਝੋਲੀ ਰਹੀ ਨਾ ਖਾਲੀ ਜਿਹਨੇ ਗੀਤ ਦੇਵ ਦੇ ਗਾਏ। ਗਾਇਕ ਅਨੇਕਾਂ ਅਣਗੁਣੇ ਜੋ ਇਹਨਾਂ ਨਾਮੀ ਗਾਇਕ ਬਣਾਏ। ਦੇਵ ਦੇ ਦਰ ਤੇ ਦਰ ਤੋਂ ਗਿਆ ਨਾ ਖਾਲੀ, ਜੋ ਵੀ ਗੀਤ ਲੈਣ ਕੋਈ ਆਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ। ਭੁੱਲੀਆਂ ਵਿਸਰੀਆਂ ਲੋਕ ਗਾਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ।
ਭੁੱਲੀਆਂ ਬਿਸਰੀਆਂ ਲੋਕ ਗਾਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ, ਸਾਡੇ ਅਮੀਰ ਵਿਰਸੇ ਦੀਆਂ ਬਾਤਾਂ ਖੂਬ ਉਹ ਪਾਉਂਦੀਆਂ ਨੇ। ਸੱਭਿਆਚਾਰ ਕਿਹਨੂੰ ਨੂੰ ਕਹਿੰਦੇ, ਕਿਹਨੂੰ ਨੂੰ ਕਹਿੰਦੇ, ਇਹਨਾਂ ਭੁੱਲਿਆਂ ਨੂੰ ਸਮਝਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਮਾਂ ਹੁੰਦੀ ਹੈ ਮਾਂ ਲਿਖ ਕੇ ਮਾਵਾਂ ਦਾ ਸਤਿਕਾਰ ਵਧਾਇਆ। ਮਾਂ ਹੁੰਦੀ ਏ ਮਾਂ ਲਿਖ ਕੇ ਮਾਵਾਂ ਦਾ ਸਤਿਕਾਰ ਵਧਾਇਆ। ਇਸੇ ਕਰਕੇ ਸਭ ਮਾਵਾਂ ਤੋਂ ਦੇਵ ਨੇ ਇੰਨਾ ਪਿਆਰ ਸੀ ਪਾਇਆ। ਮਾਵਾਂ ਦੀਆਂ ਦੁਆਵਾਂ ਸਦਕਾ ਇੰਨਾ ਉੱਚਾ ਰੁਤਬਾ ਪਾਇਆ, ਰਹਿੰਦੀ ਦੁਨੀਆ ਤੱਕ ਵੀ ਇਹ ਭੁੱਲ ਕੇ ਵੀ ਨਾ ਜਾਣਾ ਭੁਲਾਇਆ। ਬੜੇ ਹੀ ਗੀਤਕਾਰ, ਮੈਂ ਇਹਨਾਂ ਦੇ ਗੀਤ ਸੁਣ ਕੇ ਕਲਮ ਚੱਕੀ ਸੀ।
ਵਾਹ।
ਬੜੇ ਹੀ ਗੀਤਕਾਰ ਪੈਦਾ ਕੀਤੇ, ਐਸੀ ਦੇਵ ਨੇ ਜੋਤ ਜਗਾਈ, ਪਤਾ ਨਹੀਂ ਕਿੰਨੇ ਗੀਤਕਾਰਾਂ ਦੀ ਇਹਨਾਂ ਕੀਤੀ ਯੋਗ ਅਗਵਾਈ। ਇਹਨਾਂ ਤੋਂ ਪ੍ਰੇਰਨਾ ਲੈ ਕੇ ਕਈਆਂ ਨੇ ਬੜਾ ਮਾਣ ਹੈ ਪਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਦੋਸਤੋ, ਮੇਰੇ ਸਤਿਕਾਰਯੋਗ ਸਾਥੀਓ, ਆਹ ਸ਼ੇਰ ਦੇਖਣਾ। ਜਿਉਂਦੇ ਜੀ ਵਿਦੇਸ਼ਾਂ ਦੇ ਵਿੱਚ, ਜਿਉਂਦੇ ਜੀ ਵਿਦੇਸ਼ਾਂ ਦੇ ਵਿੱਚ ਯਾਦ ਕਿਸੇ ਦੀ ਬਣ ਹੈ ਜਾਣੀ, ਐਡੀ ਵੱਡੀ ਸ਼ੋਹਰਤ ਦੱਸੋ ਹੋਰ ਕਿਸੇ ਨੇ ਕੀ ਹੈ ਪਾਣੀ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਇੰਨਾ ਜੋ ਹੈ ਨਾਮ ਚਮਕਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਾ ਜਾਣਾ ਭੁਲਾਇਆ। ਨਿੱਘੇ ਮਿੱਠੇ ਪਿਆਰੇ ਸੁਭਾਅ ਦਾ ਬਹੁਤ ਹੀ ਵਧੀਆ ਇਨਸਾਨ ਸੀ। ਨਿੱਘੇ ਮਿੱਠੇ ਪਿਆਰੇ ਸੁਭਾਅ ਦਾ ਬਹੁਤ ਹੀ ਵਧੀਆ ਇਨਸਾਨ ਸੀ। ਇਸੇ ਕਰਕੇ ਹਰ ਵਰਗ ਤੋਂ ਮਿਲਿਆ ਇਹਨਾਂ ਨੂੰ ਮਾਣ ਸੀ। ਮਣਾ ਮੁਣੀ ਮਣਾ ਮੂੰਹੀ ਮਾਣ ਸੀ ਪਾ ਕੇ ਭੋਰਾ ਵੀ ਨਾ ਮਾਣ ਚ ਆਇਆ।
ਆਹਾ।
ਮਣਾ ਮੂੰਹੀ ਮਾਣ ਸੀ ਪਾ ਕੇ ਭੋਰਾ ਵੀ ਨਾ ਮਾਣ ਚ ਆਇਆ ਪਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਆਖਰੀ ਸ਼ੇਰ ਤੁਹਾਡੀ ਨਜ਼ਰ ਕਰਨ ਜਾ ਰਿਹਾ, ਕਿਉਂਕਿ ਮਹਾਨ ਗੀਤਕਾਰ ਹੈ, ਇੱਕ ਗੀਤ 'ਚ ਬੰਦ ਕਰਨਾ ਬਹੁਤ ਵੱਡੀ ਸਮੱਸਿਆ, ਬੜੀ ਮੁਸ਼ਕਿਲ ਹੈ। ਫਿਰ ਵੀ ਮੈਂ ਸ਼ੋਅ ਦਿੱਤੀ ਹੈ ਮਾੜੀ ਮਾੜੀ ਇਹਨਾਂ ਦੀ ਛੋਟੀ ਛੋਟੀਆਂ ਪ੍ਰਾਪਤੀਆਂ ਨੂੰ, ਕਿਉਂਕਿ ਇਹ ਇੱਕੋ ਗੀਤਕਾਰ ਹੈ ਜਿਹਨੇ ਕੋਈ ਹਰ ਤਰ੍ਹਾਂ ਦੇ ਗੀਤ ਗਾਏ ਅਤੇ ਜਿਹਨੇ ਵੀ ਗਾਏ ਉਹ ਹਿੱਟ ਹੋਏ। ਕਈ ਸੋਲੋ ਵਾਲੇ ਹੁੰਦੇ ਆ, ਕਈ ਗਾਣੇ ਵਾਲੇ ਹੁੰਦੇ ਆ, ਕੋਈ ਓਪੇਰਿਆਂ ਵਾਲੇ ਹੁੰਦੇ ਆ। ਫਿਰ ਦੇਖੋ ਸਾਹਿਤਕ, ਸੱਭਿਆਚਾਰਕ, ਸਮਾਜਿਕ, ਦੇਸ਼ ਭਗਤੀ ਦੇ ਲੋਕ ਗਾਥਾਵਾਂ, ਕੋਈ ਖੇਤਰ ਗੀਤਕਾਰੀ ਦਾ ਇਹਨਾਂ ਨੇ ਛੱਡਿਆ ਨਹੀਂ। ਮਾਂ ਬੋਲੀ ਦੇ ਲਾਲ ਦੀ ਜਾਂਚ ਆਓ ਰਲ ਕੇ ਸੀਸ ਝੁਕਾਈਏ। ਮਾਂ ਬੋਲੀ ਦੇ ਲਾਲ ਦੀ ਜਾਂਚ ਆਓ ਰਲ ਕੇ ਸੀਸ ਝੁਕਾਈਏ। ਜਦੋਂ ਆਹ ਲਾਈਨ ਕਹਿਣੀ ਸੰਦੀਲਾ ਸਾਹਿਬ ਤੇ ਪਾਲੀ ਜੀ, ਤੁਸੀਂ ਫੁੱਲ ਪਾਉਣੇ ਆ ਇੱਧਰ ਹੋ ਜਾਓ। ਮਾਂ ਬੋਲੀ ਦੇ ਲਾਲ ਦੀ ਜਾਂਚ ਆਓ ਰਲ ਕੇ ਸੀਸ ਝੁਕਾਈਏ।
ਉਹਨਾਂ ਦੇ ਜੋ ਅਧੂਰੇ ਸੁਪਨੇ ਸਾਰੇ ਪੂਰੇ ਕਰ ਵਿਖਾਈਏ, ਮਾਂ ਬੋਲੀ ਦੀ ਝੋਲੀ 'ਚ ਪਾ ਗਏ। ਆਹ ਦੇਖਣੀ ਲਾਈਨ, ਮਾਂ ਬੋਲੀ ਦੀ ਝੋਲੀ 'ਚ ਪਾ ਗਏ ਤਲਵੰਡੀ ਸੋਨੇ ਜਿਹਾ ਸਰਮਾਇਆ। ਮਾਂ ਬੋਲੀ ਦੀ ਝੋਲੀ 'ਚ ਪਾ ਗਏ ਤਲਵੰਡੀ ਸੋਨੇ ਜਿਹਾ ਸਰਮਾਇਆ। ਦੇਵ ਥਰੀਕਿਆਂ ਵਾਲੇ ਨੇ ਜੋ ਗੀਤਾਂ ਦੇ ਵਿੱਚ ਨਾਂ ਕਮਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਤੇ ਭੁਲਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ।
ਅੱਜ ਅਸੀਂ ਸਾਡੇ ਦੁਨੀਆ ਦੇ ਨਹੀਂ ਮਹਾਨ ਕ- ਗੀਤਕਾਰ, ਸਾਡੇ ਉਸਤਾਦ ਗੀਤਕਾਰ, ਜਿਹਨੂੰ ਦੇਖ ਦੇਖ ਕੇ ਅਸੀਂ ਹਜ਼ਾਰਾਂ ਲੋਕ ਉਹਨਾਂ ਇਹ ਇਸ ਲਾਈਨ 'ਚ ਆਏ ਹਾਂ, ਉਹਨਾਂ ਦੇ ਗ੍ਰਹਿ ਵਿਖੇ ਉਹਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਏ ਹਾਂ। ਕਿਉਂਕਿ ਦੇਵ ਥਰੀਕਾ ਵਾਲੇ ਇਕੱਲੇ ਸਾਡੇ ਉਸਤਾਦ ਗੀਤਕਾਰ ਹੀ ਨਹੀਂ ਸੀ, ਸਾਡੇ ਵੱਡੇ ਭਰਾ ਵੀ ਸੀ, ਸਾਡੇ ਦੋਸਤ ਵੀ ਸੀ, ਸਾਡੇ ਹਮਦਰਦ ਵੀ ਸੀ, ਸਾਨੂੰ ਹਮੇਸ਼ਾ ਆਸ਼ੀਰਵਾਦ ਵੀ ਦਿੰਦੇ ਸੀ। ਅ- ਅਕਸਰ ਕਈ ਵਾਰੀ ਪਾਲੀ ਹੋਣੀ, ਬਿਰਦੀ ਹੋਣੀ, ਇਹ ਮਾਨ ਸਾਹਿਬ ਹੋਣੀ, ਇਹ ਅਕਸਰ ਆ ਆ ਵਾਹੇ ਗੁਆਹੇ ਇੱਧਰ ਤਰੀਕੇ ਆਉਂਦੇ ਰਹਿੰਦੇ ਸੀ। ਕਈ ਵਾਰੀ ਇਹਨਾਂ ਨੇ ਬਿਨਾਂ ਮਤਲਬ ਤੋਂ ਵੀ ਆ ਜਾਂਦੇ ਸੀ। ਆਮ ਲੋਕੀ ਹੁੰਦਾ ਵੀ ਉਹ ਕੰਮ ਕਰਕੇ ਹੀ ਜਾਣਾ, ਉਹ ਉੱਥੇ ਬੰਦਾ ਜਾਂਦਾ ਜਿੱਥੇ ਆਪ- ਆਪਣਾ ਹੱਥ ਹੋਵੇ, ਜਿੱਥੇ ਆਪਦਾ ਘਰ ਹੋਵੇ। ਤੇ ਅਸੀਂ ਇਸ ਘਰ ਨੂੰ ਹਮੇਸ਼ਾ, ਸਾਡਾ ਇਕੱਲਿਆਂ ਦੇ, ਪੰਜਾਬ ਦੇ ਹਰ ਗੀਤਕਾਰ ਦਾ, ਹਿੰਦੁਸਤਾਨ ਦੇ ਹਰ ਗੀਤਕਾਰ ਦਾ ਇਹ ਘਰ ਆ। ਅਸੀਂ ਹਮੇਸ਼ਾ ਅਰਦਾਸ ਕਰਾਂਗੇ ਵੀ ਇਹ ਘਰ ਵੀ ਉੱਦਾਂ ਹੀ ਵੱਧਦਾ ਫੁੱਲਦਾ ਰਹੇ, ਉਹਨਾਂ ਦੀ ਫੁਲਵਾੜੀ ਉੱਦਾਂ ਹੀ ਮਹਿਕਦੀ ਰਹੇ। ਜਿੱਡਾ ਵੱਡਾ ਦੇਵ ਦਾ ਨਾਂ ਸੀ, ਇਹ ਪਰਿਵਾਰ ਦਾ ਵੀ ਉੱਡਾ ਵੱਡਾ ਨਾਂ ਹੋਵੇ। ਅਸੀਂ ਇਹ ਵੀ ਦੁਆ ਕਰਦੇ ਹਾਂ ਜੀ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬੀ ਗੀਤਕਾਰੀ ਦੇ ਥੰਮ੍ਹ, ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ, ਸਿਰਮੌਰ ਗੀਤਕਾਰ, ਸਿਰਮੌਰ ਕਲਮ ਉਸਤਾਦ ਜੀ ਦੇਵ ਥਰੀਕੇ ਵਾਲੇ ਸਾਹਿਬ ਦੇ ਘਰੇ ਅਸੀਂ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਸਾਰੇ ਮਹਾਨ ਗੀਤਕਾਰ, ਮਹਾਨ ਇੱਥੇ ਵੱਡੇ ਵੱਡੇ ਜਿਹੜੇ ਵਿਦਵਾਨ ਲੋਕ ਆਏ ਨੇ ਅਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਦੇਵ ਸਾਹਿਬ ਦਾ ਜਿਵੇਂ ਸਾਡੇ ਹੁਣੇ ਤਲਵੰਡੀ ਸਾਹਿਬ ਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਸ਼ਬਦਾਂ 'ਚ ਬੰਦ ਕਰਨਾ ਬਹੁਤ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਰਗਾ ਹੈ, ਕਿਉਂਕਿ ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੇ ਗੀਤ, ਉਹਨਾਂ ਦੀਆਂ ਲੋਕ ਗਾਥਾਵਾਂ, ਕਿੱਸੇ, ਕਹਾਣੀ, ਬਹੁਤ ਕੁਛ ਉਹਨਾਂ ਨੇ ਲਿਖਿਆ ਜ਼ਿੰਦਗੀ ਦੇ ਵਿੱਚ, ਬਹੁਤ ਵੱਡਾ ਇਤਿਹਾਸ ਹੈ। ਅਤੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਅਸੀਂ ਸਾਰੇ ਭੇਂਟ ਕਰਦੇ ਹਾਂ ਅਤੇ ਨਾਲ ਹੀ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਕਿ ਅਸੀਂ ਉਹਨਾਂ ਦੀ ਯਾਦ ਨੂੰ ਐਸੇ ਤਰੀਕੇ ਆਪਣੇ ਦਿਲਾਂ 'ਚ ਵਸਾਏ ਵਸਾ ਕੇ ਰੱਖ ਸਕੀਏ। ਅਤੇ ਹਰ ਵਾਰ ਜਦੋਂ ਵੀ ਇਹ ਘਰ, ਕਿਉਂਕਿ ਜਿਵੇਂ ਸੰਦੀਲਾ ਸਾਹਿਬ ਨੇ, ਪਾਲੀ ਸਾਹਿਬ ਨੇ ਦੱਸਿਆ ਕਿ ਇਹ ਘਰ ਹੁਣ ਸਾਡੇ ਗੀਤਕਾਰਾਂ ਦਾ ਖਾਸ ਕਰਕੇ ਇੱਕ ਕਿਸਮ ਦਾ ਮੱਕਾ ਅਸੀਂ ਕਹਿ ਲਈਏ, ਇੱਕ ਉਹ ਜਗ੍ਹਾ ਹੈ ਜਿੱਥੇ ਬਹੁਤ ਸਾਰੇ ਗੀਤਕਾਰਾਂ ਨੇ ਆ ਕੇ ਬਹੁਤ ਕੁਝ ਸਿੱਖਿਆ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਨੂੰ ਕਈ ਵਾਰ ਮੌਕਾ ਮਿਲਿਆ, ਮੈਨੂੰ ਕਈ ਵਾਰ ਹੁਕਮ ਹੋਇਆ ਦੇਵ ਸਾਹਿਬ ਦਾ ਕਿ ਆ ਕੇ ਜਾ, ਅਤੇ ਮੈਂ ਆਇਆ। ਪਿੱਛੇ ਜੇ ਛਿੰਦਾ ਜੀ ਦਾ, ਸੁਰਿੰਦਰ ਛਿੰਦਾ ਜੀ ਦਾ ਗਾਣਾ ਟਰੱਕ ਟੂ ਜ਼ੀਰੋ ਟੂ ਵਨ ਜਿਹੜਾ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ, ਤੇ ਦੇਵ ਸਾਹਿਬ ਉਦੋਂ ਢਿੱਲੇ ਸੀ ਥੋੜ੍ਹੇ ਜਿਹੇ, ਮੈਨੂੰ ਬੁਲਾਇਆ ਗਿਆ ਤੇ ਦੇਵ ਸਾਹਿਬ ਕਹਿੰਦੇ ਭੱਟੀ ਕੰਮ ਕਰਨਾ ਵੀ ਆਹ ਗੀਤ ਤੂੰ ਲਿਖਣਾ ਡਿਊਟ ਵਾਲਾ। ਮੈਂ ਕਿਹਾ ਜੀ ਤੁਸੀਂ ਐਡੇ ਵੱਡੇ ਕਲਮ, ਤੁਹਾਡੀ ਐਡੀ ਵੱਡੀ ਸੋਚ, ਤੁਸੀਂ ਐਡਾ ਵੱਡਾ ਗੀਤ ਲਿਖਿਆ, ਮੈਂ ਉਹਦੇ ਬਰਾਬਰ ਕਿਵੇਂ ਲਿਖ ਸਕਦਾ? ਕਹਿੰਦੇ ਨਹੀਂ, ਮੇਰਾ ਹੁਕਮ ਹੈ, ਤੂੰ ਇਹ ਲਿਖਣਾ। ਤੇ ਚਲੋ ਮੇਰੇ ਤੇ ਕਿਰਪਾ ਕੀਤੀ, ਉਹਨਾਂ ਦਾ ਆਸ਼ੀਰਵਾਦ ਮਿਲਿਆ ਜੀ, ਉਹ ਗੀਤ ਲਿਖਿਆ, ਡਿਊਟ ਬਣਿਆ ਤੇ ਉਹ ਗੀਤ ਬਹੁਤ ਚੱਲਿਆ, ਟਰੱਕ ਦੋ ਜ਼ੀਰੋ ਦੋ ਇੱਕ। ਉਸ ਦਿਨ ਤੋਂ ਜਿਹੜਾ ਬੜਾ ਪਿਆਰ ਸਾਡਾ ਹੋਰ ਵੀ ਜ਼ਿਆਦਾ, ਮੈਂ ਅਕਸਰ ਆਉਂਦੇ ਜਾਂਦੇ, ਮੈਂ ਆਪਣੇ ਘਰਦਿਆਂ ਨਾਲ ਵੀ, ਬੱਚਿਆਂ ਨਾਲ ਵੀ ਅਸੀਂ ਆਉਂਦੇ ਰਹੇ ਹਾਂ ਤੇ ਇਸ ਦਰ 'ਤੇ ਤੋਂ ਕੋਈ ਕਦੇ ਖਾਲੀ ਨਹੀਂ ਗਿਆ। ਮੈਂ ਦੇਖਿਆ ਜਦੋਂ ਵੀ ਆਉਣਾ, ਪੰਜ ਦਸ ਕੋਈ ਗੀਤਕਾਰ, ਕੋਈ ਨਵੇਂ ਮੁੰਡੇ ਗਾਇਕ ਉਹ ਦੇਵ ਸਾਹਿਬ ਦੇ ਆਲੇ ਦੁਆਲੇ ਬੈਠੇ ਹੁੰਦੇ ਸੀ। ਉਹਨਾਂ ਨੇ ਹਰੇਕ ਨੂੰ ਸੁਣਨਾ, ਹਰੇਕ ਨੂੰ ਟਾਈਮ ਦੇਣਾ ਤੇ ਇਹ ਬਹੁਤ ਵੱਡੀ ਖਾਸੀਅਤ ਹੈ। ਐਡੇ ਵੱਡੇ ਮਹਾਨ ਸ਼ਾਇਰ ਨੂੰ, ਮਹਾਨ ਗੀਤਕਾਰ ਨੂੰ ਸਾਡੇ ਸਾਰਿਆਂ ਦਾ ਸਜਦਾ ਸਲਾਮ ਸਾਡਾ। ਅਸੀਂ ਉਹਨਾਂ ਨੂੰ ਵਾਹਿਗੁਰੂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਨਾਲ ਲਾ ਕੇ ਰੱਖਿਓ ਉਹਨਾਂ ਨੂੰ ਤੇ ਸਾਨੂੰ ਬਲ ਬਖਸ਼ੋ ਕਿ ਅਸੀਂ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੀ ਪਾਈ ਸੋਚ ਨੂੰ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਰਹਿ ਗਿਆ ਸੀਬੀਆ ਦੇ ਆਹ ਸੀਬੀਆ ਸਾਹਿਬ ਤੇ ਬਾਈ।
ਮੈਂ ਮੀਟਿੰਗ ਜਾਣੀ
ਅੱਜ ਅਸੀਂ ਪਿੰਡ ਥਰੀਕੇ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਸਾਰ ਪ੍ਰਸਿੱਧ ਗੀਤਕਾਰ ਬਾਪੂ ਦੇਵ ਥਰੀਕੇ ਵਾਲਾ ਜੀ ਦੀ, ਅਸੀਂ ਅੱਜ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ, ਭਾਵੇਂ ਸਾਤੋਂ ਵਿਛੜਿਆਂ ਨੂੰ ਉਹਨਾਂ ਨੂੰ ਅੱਜ ਪੂਰੇ ਤਿੰਨ ਸਾਲ ਹੋ ਚੁੱਕੇ ਆ, ਉਹ ਸਾਤੋਂ ਸਦਾ ਲਈ ਅਲਵਿਦਾ ਲੈ ਚੁੱਕੇ ਨੇ। ਅਸੀਂ ਉਹਨਾਂ ਦੀ ਯਾਦ 'ਚ ਉਹਨਾਂ ਦੇ ਗ੍ਰਹਿ ਵਿਖੇ ਇੱਕ ਸੋਗ ਸਭਾ, ਸੋਗ ਸਮਾਗਮ ਕਰਕੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਆਪਣੇ ਤੌਰ 'ਤੇ ਯਾਦ ਕਰਦੇ ਹਾਂ ਉਹਨਾਂ ਨੂੰ। ਆਏ ਸਾਥੀਆਂ ਦਾ ਮੈਂ ਧੰਨਵਾਦ ਕਰਦਾ।
ਜੀ ਸੀ ਵੀ ਸਾਹਿਬ।
ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, ਯਾਨੀ ਕਰਨੈਲ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਦਾ ਉਹ ਮਹਾਨ ਘਰ, ਉਹ ਪਿੰਡ ਥਰੀਕੇ, ਉੱਥੇ ਪਹੁੰਚੇ ਹਾਂ ਜੀ, ਜਿੱਥੇ ਗੀਤਕਾਰੀ ਦੇ ਬਾਬਾ ਬੋਹੜ ਦੇਵ ਥਰੀਕੇ ਵਾਲਾ ਸਾਹਿਬ। ਬੇਸ਼ੱਕ ਉਹ ਸਾਡੇ ਕੋਲੋਂ ਚਲੇ ਗਏ ਨੇ, ਜਿਵੇਂ ਮਾਨ ਸਾਹਿਬ ਕਹਿੰਦੇ ਨੇ ਵੀ ਸਾਤੋਂ ਸਦਾ ਲਈ ਵਿਛੜ ਗਏ ਨੇ, ਪਰ ਉਹ ਆਪਣੇ ਗੀਤਾਂ ਦੇ ਸਦਕਾ ਸਦਾ ਹੀ ਥਰੀਕੇ ਪਿੰਡ ਨੂੰ ਚਮਕਾ ਕੇ ਰੱਖਣਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।